ਪਰਮੇਸ਼ਰ ਦਾ ਵਚਨ ਅੱਗ ਵਰਗਾ ਹੈ। ਸਾਰਿਆਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਪਿਆਰ ਭਰੀ ਜੈ ਮਸੀਹ ਦੀ ਔਰ ਸਭਨਾਂ ਨੂੰ ਪਿਆਰ ਭਰਿਆ ਸਲਾਮ। ਪ੍ਰਭੂ ਦੇ ਪਿਆਰਿਓ, ਅੱਜ ਅਸੀਂ ਪ੍ਰਭੂ ਦੇ ਪਵਿੱਤਰ ਵਚਨਾਂ ਉੱਤੇ ਥੋੜਾ ਜਿਹਾ ਵਿਚਾਰ ਕਰਾਂਗੇ। ਸੋ ਬੜੇ ਧਿਆਨ ਦੇ ਨਾਲ ਪਰਮੇਸ਼ਵਰ ਦਾ ਵਚਨ ਸੁਣਨਾ ਆ ਤੇ ਪਰਮੇਸ਼ਵਰ ਦੇ ਵਚਨ ਨੂੰ ਸੁਣ ਕੇ ਉਸ ਉੱਤੇ ਅਮਲ ਕਰਨਾ ਹੈ, ਕਿਉਂਕਿ ਸਾਰੀਆਂ ਚੀਜ਼ਾਂ ਤੋਂ ਜ਼ਰੂਰੀ ਪਰਮੇਸ਼ਵਰ ਦਾ ਵਚਨ ਹੈ। ਜਿਸ ਇਨਸਾਨ ਦੇ ਅੰਦਰ ਪਰਮੇਸ਼ਵਰ ਦਾ ਵਚਨ ਹੈ, ਉਹ ਇਨਸਾਨ ਆਪਣੇ ਜੀਵਨ ਦੇ ਵਿੱਚ ਸਫਲ ਹੁੰਦਾ ਆ। ਜਿਹੜਾ ਪਰਮੇਸ਼ਰ ਦੇ ਵਚਨ ਨੂੰ ਆਪਣੇ ਦਿਲ ਵਿੱਚ ਵਸਾਉਂਦਾ ਆ, ਜਿਹੜਾ ਇਨਸਾਨ ਪਰਮੇਸ਼ਰ ਦੇ ਵਚਨ ਨੂੰ ਯਾਦ ਰੱਖਦਾ ਆ ਔਰ ਜਿਹੜਾ ਪਰਮੇਸ਼ਰ ਦੇ ਵਚਨ ਉੱਤੇ ਚੱਲਦਾ ਆ, ਉਹ ਇਨਸਾਨ ਸਦਾ ਸਫਲ ਹੁੰਦਾ ਆ। ਅੱਜ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਥੋੜਾ ਜਿਹਾ ਅਸੀਂ ਵਿਚਾਰ ਕਰਨਾ ਤੇ ਧਿਆਨ ਦੇ ਨਾਲ ਸੁਣਨਾ। ਅੱਜ ਮੈਂ ਤੁਹਾਨੂੰ ਪਰਮੇਸ਼ਰ ਦੇ ਵਚਨ ਦੀ ਤਾਕਤ ਦਾ ਦੱਸਣਾ ਚਾਹੁੰਦਾ, ਪਰਮੇਸ਼ਰ ਦੇ ਵਚਨ ਵਿੱਚ ਕਿੰਨੀ ਤਾਕਤ ਹੈ। ਮੇਰੇ ਭਾਈ ਭੈਣੋ, ਸਾਰੀਆਂ ਚੀਜ਼ਾਂ ਤੋਂ ਜ਼ਿਆਦਾ ਜ਼ਰੂਰੀ ਹੈ ਪਰਮੇਸ਼ਰ ਦਾ ਵਚਨ। ਜਿਹੜਾ ਵੀ ਇਨਸਾਨ ਵਚਨ ਉੱਤੇ ਭਰੋਸਾ ਰੱਖਦਾ ਆ, ਜਿਹੜਾ ਵੀ ਇਨਸਾਨ ਵਚਨ ਨੂੰ ਆਪਣੇ ਦਿਲ ਵਿੱਚ ਵਸਾਉਂਦਾ ਆ, ਜਿਹੜਾ ਵੀ ਇਨਸਾਨ ਵਚਨ ਦੇ ਆਧਾਰ ਤੇ ਚੱਲਦਾ ਆ, ਉਹ ਆਪਣੇ ਜੀਵਨ ਵਿੱਚ ਸਫਲ ਹੁੰਦਾ, ਉਹ ਮਾਰ ਨਹੀਂ ਖਾਂਦਾ। ਕਿਉਂਕਿ ਪ੍ਰਭੂ ਯੀਸ਼ੂ ਮਸੀਹ ਨੇ ਵੀ ਕਿਹਾ, ਧਰਤੀ ਆਕਾਸ਼ ਟਲ ਜਾਣਗੇ ਪਰ ਮੇਰੇ ਵਚਨ ਕਦੀ ਵੀ ਨਾ ਟਲਣਗੇ। ਮੇਰੇ ਭਾਈ ਭੈਣੋ, ਪਰਮੇਸ਼ਰ ਦੇ ਵਚਨ ਦੇ ਵਿੱਚ ਬੋਲਿਆ ਗਿਆ ਆ ਕਿ ਪਰਮੇਸ਼ਰ ਨੇ ਆਪਣੇ ਵਚਨ ਨੂੰ ਸਭ ਤੋਂ ਉੱਤੇ ਰੱਖਿਆ। ਜਦੋਂ ਜ਼ਬੂਰਾਂ ਦੀ ਪੋਥੀ ਪੜ੍ਹਦੇ ਆ, ਉੱਥੇ ਪਰਮੇਸ਼ਰ ਦਾ ਵਚਨ ਦੇ ਬਾਰੇ ਦਾਊਦ ਬਿਆਨ ਕਰਦਾ ਆ ਕਿ ਪਰਮੇਸ਼ਰ ਨੇ ਆਪਣੇ ਵਚਨ ਨੂੰ ਸਭ ਤੋਂ ਉੱਪਰ ਰੱਖਿਆ। ਭਾਵ ਕਿ ਪਰਮੇਸ਼ਰ ਦਾ ਜਿਹੜਾ ਵਚਨ ਹੈ ਉਹ ਸਾਰੀਆਂ ਗੱਲਾਂ ਨਾਲੋਂ ਮੁੱਖ ਹੈ। ਔਰ ਦਾਊਦ ਪਰਮੇਸ਼ਰ ਦਾ ਬੰਦਾ ਜ਼ਬੂਰਾਂ ਦੀ ਪੋਥੀ 'ਚ ਲਿਖਦਾ, ਮੈਂ ਤੇਰੇ ਵਚਨ ਨੂੰ ਆਪਣੇ ਦਿਲ ਵਿੱਚ ਜਮ੍ਹਾਂ ਕਰ ਲਿਆ ਤਾਂ ਕਿ ਤੇਰਾ ਪਾਪ ਨਾ ਕਰਾਂ। ਮੇਰੇ ਭਾਈ ਭੈਣੋ, ਪਰਮੇਸ਼ਰ ਦਾ ਦਾਸ ਜਿਹੜਾ ਦਾਊਦ ਹੈ, ਉਹ ਇਹ ਗੱਲ ਕਹਿੰਦਾ ਆ ਕਿ ਮੈਂ ਪ੍ਰਭੂ ਤੇਰੇ ਵਚਨ ਨੂੰ ਆਪਣੇ ਦਿਲ ਵਿੱਚ ਜਮ੍ਹਾਂ ਕਰ ਲਿਆ ਕਿ ਪਾਪ ਨਾ ਕਰਾਂ। ਜੇ ਸਾਡੇ ਅੰਦਰ ਪਰਮੇਸ਼ਰ ਦਾ ਵਚਨ ਹੈ, ਪਹਿਲੇ ਨੰਬਰ ਤੇ ਪਰਮੇਸ਼ਰ ਦਾ ਵਚਨ ਸਾਨੂੰ ਪਾਪ ਤੋਂ ਬਚਾਉਂਦਾ ਹੈ। ਜਿਸ ਇਨਸਾਨ ਅੰਦਰ ਪਰਮੇਸ਼ਰ ਦਾ ਵਚਨ ਹੈ, ਉਹ ਇਨਸਾਨ ਨੂੰ ਪਰਮੇਸ਼ਰ ਦਾ ਵਚਨ ਪਾਪ ਤੋਂ ਬਚਾਉਂਦਾ ਆ, ਕਿਉਂਕਿ ਵਚਨ ਜਿਹਦੇ ਅੰਦਰ ਹੈ ਉਹ ਕਦੀ ਪਾਪ ਦੇ ਨੇੜੇ ਨਹੀਂ ਜਾਂਦਾ। ਦੂਜੇ ਨੰਬਰ ਤੇ ਦਾਊਦ ਜਿਹੜਾ ਬਿਆਨ ਕਰਦਾ, ਮੈਂ ਚਾਹੁੰਦਾ ਅਸੀਂ ਆਇਤਾਂ ਪੜ੍ਹ ਲੈਂਦੇ ਆ ਪਰਮੇਸ਼ਰ ਦੀ ਬਾਣੀ ਚੋਂ, ਮੇਰੇ ਨਾਲ ਕੱਢੀਏ, ਪਰਮੇਸ਼ਰ ਦੀ ਬਾਣੀ ਨੂੰ ਖੋਲੀਏ। ਇੱਕ ਸੌ ਉੱਨੀ ਨੰਬਰ ਜ਼ਬੂਰ, ਅਸੀਂ ਪਰਮੇਸ਼ਰ ਦੀ ਬਾਣੀ ਦੇ ਵਿੱਚੋਂ ਪੜਾਂਗੇ, ਆਪਾਂ ਬੜੇ ਧਿਆਨ ਦੇ ਨਾਲ ਸਿੱਖਣਾ ਔਰ ਪਰਮੇਸ਼ਰ ਦੇ ਕਲਾਮ ਦੇ ਉੱਤੇ ਆਸ ਰੱਖਣੀ ਆ। ਦਾਊਦ ਜਿਹੜਾ ਪਰਮੇਸ਼ਰ ਦੇ ਵਚਨ ਨੂੰ ਕਿਸ ਰੂਪ ਦੇ ਵਿੱਚ ਬਿਆਨ ਕਰਦਾ ਆ, ਦਾਊਦ ਜਿਹੜਾ ਪਰਮੇਸ਼ਰ ਦੇ ਵਚਨ ਨੂੰ ਕਿਸ ਤਰ੍ਹਾਂ ਦੱਸਦਾ ਆ ਕਿ ਪਰਮੇਸ਼ਰ ਦਾ ਵਚਨ ਕਿਸ ਤਰ੍ਹਾਂ ਦਾ ਹੈ। ਮੇਰੇ ਭਾਈ ਭੈਣੋ, ਪਹਿਲੇ ਨੰਬਰ ਤੇ ਦਾਊਦ ਲਿਖਦਾ ਇੱਕ ਸੌ ਉੱਨੀ ਨੰਬਰ ਜ਼ਬੂਰ ਉਸ ਦੇ ਨੌ ਵਚਨ ਦੇ ਵਿੱਚ ਇਸ ਤਰ੍ਹਾਂ ਲਿਖਦਾ, ਜਵਾਨ ਕਿੱਦਾਂ ਆਪਣੀ ਚਾਲ ਨੂੰ ਸ਼ੁੱਧ ਰੱਖੇ, ਉਹ ਤੇਰੇ ਵਚਨ ਦੇ ਅਨੁਸਾਰ ਉਹਦੀ ਚੌਕਸੀ ਕਰੇ। ਕਿਵੇਂ ਇੱਕ ਜਵਾਨ ਮਨੁੱਖ ਆਪਣੀ ਚਾਲ ਸਿੱਧੀ ਰੱਖ ਸਕਦਾ ਆ? ਜਿਹੜਾ ਇਨਸਾਨ ਪਰਮੇਸ਼ਰ ਦੇ ਵਚਨ ਨੂੰ ਮੰਨਦਾ ਹੈ। ਮੇਰੇ ਭਾਈ ਭੈਣੋ, ਇਸ ਜਗ੍ਹਾ ਦੇ ਉੱਤੇ ਪਰਮੇਸ਼ਰ ਦਾ ਦਾਸ ਜਿਹੜਾ ਇਹ ਦੱਸਦਾ ਆ ਕਿ ਜਿਹੜਾ ਇਨਸਾਨ ਪਰਮੇਸ਼ਰ ਦੇ ਵਚਨ ਨੂੰ ਆਪਣੇ ਦਿਲ ਵਿੱਚ ਰੱਖਦਾ ਆ, ਉਹ ਇਨਸਾਨ ਜਵਾਨੀ ਦੇ ਦਿਨਾਂ ਵਿੱਚ ਵੀ ਆਪਣੀ ਚਾਲ ਸਿੱਧੀ ਰੱਖਦਾ। ਉਸ ਤੋਂ ਬਾਅਦ ਗਿਆਰਾਂ ਵਚਨ ਪੜ੍ਹਦੇ ਆ, ਇੱਕ ਸੌ ਉੱਨੀ ਨੰਬਰ ਜ਼ਬੂਰ ਉਸ ਦਾ ਗਿਆਰਾਂ ਵਚਨ, ਉੱਥੇ ਲਿਖਿਆ, ਮੈਂ ਤੇਰੇ ਵਚਨ ਨੂੰ ਆਪਣੇ ਮਨ ਵਿੱਚ ਜਮ੍ਹਾਂ ਕਰ ਲਿਆ ਤਾਂ ਜੋ ਤੇਰਾ ਪਾਪ ਨਾ ਕਰਾਂ। ਇੱਥੇ ਗਿਆਰਾਂ ਵਚਨ ਵਿੱਚ ਦਾਊਦ ਕੀ ਕਹਿੰਦਾ? ਮੈਂ ਪ੍ਰਭੂ ਤੇਰਾ ਵਚਨ ਆਪਣੇ ਦਿਲ ਵਿੱਚ ਜਮ੍ਹਾਂ ਕਰ ਲਿਆ ਕਿ ਮੈਂ ਪਾਪ ਨਾ ਕਰਾਂ। ਪਰਮੇਸ਼ਰ ਦਾ ਵਚਨ ਸਾਨੂੰ ਪਾਪ ਤੋਂ ਬਚਾਉਂਦਾ ਹੈ। ਔਰ ਦੂਜੇ ਨੰਬਰ ਤੇ ਅਸੀਂ ਪਰਮੇਸ਼ਰ ਦੀ ਬਾਣੀ ਚੋਂ ਪੜਾਂਗੇ ਜ਼ਬੂਰਾਂ ਦੀ ਪੋਥੀ ਇੱਕ ਸੌ ਸੱਤ ਅਧਿਆਇ। ਮੇਰੇ ਨਾਲ ਪਵਿੱਤਰ ਬਾਈਬਲ ਖੋਲੀਏ, ਜ਼ਬੂਰਾਂ ਦੀ ਪੋਥੀ ਇੱਕ ਸੌ ਸੱਤ ਅਧਿਆਇ ਉਹਦਾ ਵੀਹ ਵਚਨ ਪੜ੍ਹਦੇ, ਉੱਥੇ ਲਿਖਿਆ, ਉਹ ਆਪਣਾ ਵਚਨ ਘੱਲ ਕੇ ਉਹਨਾਂ ਨੂੰ ਚੰਗਾ ਕਰਦਾ ਅਤੇ ਉਹਨਾਂ ਨੂੰ ਤਬਾਹੀ ਤੋਂ ਬਚਾਉਂਦਾ ਹੈ। ਮੇਰੇ ਭਾਈ ਭੈਣੋ, ਦੂਸਰੇ ਨੰਬਰ ਤੇ ਜਿਹੜਾ ਪਰਮੇਸ਼ਰ ਦਾ ਵਚਨ ਹੈ ਉਹ ਚੰਗਾ ਕਰਦਾ ਆ ਤੇ ਆਉਣ ਵਾਲੀ ਤਬਾਹੀ ਤੋਂ ਬਚਾਉਂਦਾ ਆ। ਜਿਹਦੀ ਜ਼ਿੰਦਗੀ ਵਿੱਚ ਪਰਮੇਸ਼ਰ ਦਾ ਵਚਨ ਹੈ, ਉਹ ਇਨਸਾਨ ਨੂੰ ਦੁੱਖ ਦੇ ਵੇਲੇ ਵਚਨ ਹੀ ਚੰਗਾ ਕਰਦਾ ਆ ਤੇ ਆਉਣ ਵਾਲੀਆਂ ਵੱਡੀਆਂ ਸਮੱਸਿਆਵਾਂ ਤੋਂ ਪਹਿਲਾਂ ਹੀ ਪਰਮੇਸ਼ਰ ਦਾ ਵਚਨ ਚੌਕਸ ਕਰ ਦਿੰਦਾ ਆ ਤੇ ਪਰਮੇਸ਼ਰ ਦਾ ਵਚਨ ਆਉਣ ਵਾਲੀ ਤਬਾਹੀ ਤੋਂ ਬਚਾ ਲੈਂਦਾ। ਪਰ ਹਾਂ, ਉਹਨਾਂ ਦੀ ਜ਼ਿੰਦਗੀ 'ਚ ਹੁੰਦਾ ਜਿਹੜੇ ਵਚਨ ਨੂੰ ਆਪਣੀ ਜ਼ਿੰਦਗੀ 'ਚ ਰੱਖਦੇ ਆ। ਜਿਹੜੇ ਝੂਠੇ ਪ੍ਰੋਫਟਾਂ ਦੀ ਝੂਠੀਆਂ ਭਵਿੱਖਬਾਣੀਆਂ ਤੇ ਵਿਸ਼ਵਾਸ ਕਰਦੇ ਆ, ਉਹਨਾਂ ਦੀ ਜ਼ਿੰਦਗੀ 'ਚ ਕੋਈ ਵਚਨ ਦਾ ਕੰਮ ਨਹੀਂ ਹੈ। ਵਚਨ ਦਾ ਕੰਮ ਉਹਨਾਂ ਦੀ ਜ਼ਿੰਦਗੀ 'ਚ ਹੈ ਜਿਹੜੇ ਵਚਨ ਨੂੰ ਇੱਜ਼ਤ ਦਿੰਦੇ ਆ ਤੇ ਜਿਹੜੇ ਵਚਨ ਨੂੰ ਦਾਊਦ ਦੀ ਤਰ੍ਹਾਂ ਦਿਲ ਵਿੱਚ ਜਮ੍ਹਾਂ ਰੱਖਦੇ ਆ ਤੇ ਜਿਹੜੇ ਲੋਕ ਵਚਨ ਦੇ ਉੱਤੇ ਚੱਲਦੇ ਨੇ।
ਪਰਮੇਸ਼ਰ ਦਾ ਵਚਨ ਉਹਨਾਂ ਨੂੰ ਚੰਗਾ ਕਰਦਾ ਤੇ ਆਉਣ ਵਾਲੀ ਤਬਾਹੀ ਤੋਂ ਬਚਾਉਂਦਾ ਆ। ਸੋ ਇਸ ਜਗ੍ਹਾ ਦੇ ਉੱਤੇ ਦੋ ਗੱਲਾਂ ਸਿੱਖੀਆਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ। ਅੱਜ ਦਾ ਟੌਪਿਕ ਸੀ ਪਰਮੇਸ਼ਰ ਦਾ ਵਚਨ ਅੱਗ ਵਰਗਾ ਆ, ਉਹ ਵੀ ਅਸੀਂ ਗੱਲ ਕਰਦੇ ਹਾਂ। ਪਰ ਇੱਥੇ ਪਰਮੇਸ਼ਰ ਦੇ ਵਚਨ ਦੀ ਅਹਿਮੀਅਤ ਦੀ ਗੱਲ ਕੀਤੀ ਹੈ। ਪਰਮੇਸ਼ਰ ਦਾ ਵਚਨ ਸਾਨੂੰ ਪਾਪ ਤੋਂ ਬਚਾਉਂਦਾ ਆ, ਪਰਮੇਸ਼ਰ ਦਾ ਵਚਨ ਸਾਨੂੰ ਚੰਗਾ ਕਰਦਾ ਆ ਤੇ ਪਰਮੇਸ਼ਰ ਦਾ ਵਚਨ ਸਾਨੂੰ ਆਉਣ ਵਾਲੀ ਤਬਾਹੀ ਤੋਂ ਬਚਾਉਂਦਾ। ਚਾਰ ਗੱਲਾਂ ਤੇ ਧਿਆਨ ਦੇਣਾ ਇੱਥੇ ਜਿਹੜੀਆਂ ਆਪਾਂ ਪੜ੍ਹੀਆਂ ਹੁਣ। ਇੱਕ ਜਵਾਨ ਜਿਹੜਾ ਵਚਨ ਦੀ ਉੱਤੇ ਚੱਲਦਾ ਆ, ਉਹ ਆਪਣੀ ਚਾਲ ਸਿੱਧੀ ਰੱਖ ਸਕਦਾ। ਜਵਾਨੀ ਦੇ ਦਿਨਾਂ ਵਿੱਚ ਵੀ ਉਹੀ ਬੰਦਾ ਸਿੱਧ ਨਿਕਲਦਾ ਜਿਹਦੇ ਅੰਦਰ ਵਚਨ ਹੈ। ਦੂਜੇ ਨੰਬਰ ਤੇ ਪਾਪ ਤੋਂ ਉਹੀ ਬਚਿਆ ਰਹਿੰਦਾ ਆ ਜਿਹਦੇ ਅੰਦਰ ਵਚਨ ਹੈ। ਤੀਜੇ ਨੰਬਰ ਤੇ ਪ੍ਰਭੂ ਦਾ ਵਚਨ ਉਹਨਾਂ ਨੂੰ ਚੰਗਾ ਕਰਦਾ ਆ। ਚੌਥੇ ਨੰਬਰ ਤੇ ਆਉਣ ਵਾਲੀ ਤਬਾਹੀ ਤੋਂ ਬਚਾਉਂਦਾ ਆ। ਮੇਰੇ ਭਾਈ ਭੈਣੋ, ਪਰਮੇਸ਼ਰ ਦੇ ਵਚਨ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਓ। ਪਰਮੇਸ਼ਰ ਦੇ ਵਚਨ ਨੂੰ ਆਪਣੀ ਜ਼ਿੰਦਗੀ ਵਿੱਚ ਰੱਖੋ। ਜੇ ਤੁਹਾਡੀ ਜ਼ਿੰਦਗੀ 'ਚ ਪਰਮੇਸ਼ਰ ਦਾ ਵਚਨ ਹੈ ਤੇ ਤੁਸੀਂ ਕਦੀ ਵੀ ਮਾਰ ਨਹੀਂ ਖਾਓਗੇ। ਅਗਲੀਆਂ ਗੱਲਾਂ ਵੀ ਅਸੀਂ ਪੜ੍ਹਦੇ ਹਾਂ। ਇੱਕ ਸੌ ਉੱਨੀ ਨੰਬਰ ਜ਼ਬੂਰ, ਫਿਰ ਮੇਰੇ ਨਾਲ ਪਵਿੱਤਰ ਬਾਈਬਲ ਨੂੰ ਖੋਲੋ। ਇੱਕ ਸੌ ਉੱਨੀ ਨੰਬਰ ਜ਼ਬੂਰ, ਉਹਦਾ ਇੱਕ ਸੌ ਤਿੰਨ ਅਧਿਆਏ, ਸੌਰੀ, ਇੱਕ ਸੌ ਤਿੰਨ ਆਇਤ, ਇੱਕ ਸੌ ਉੱਨੀ ਨੰਬਰ ਜ਼ਬੂਰ ਦੀ ਇੱਕ ਸੌ ਤਿੰਨ ਆਇਤ ਤੇ ਇੱਕ ਸੌ ਪੰਜ ਆਇਤ ਅਸੀਂ ਪੜ੍ਹਦੇ ਹਾਂ। ਉੱਥੇ ਲਿਖਿਆ, ਤੇਰੇ ਵਚਨ ਮੇਰੇ ਤਾਲੂ ਨੂੰ ਕਿੱਡੇ ਮਿੱਠੇ ਲੱਗਦੇ ਹਨ, ਸ਼ਹਿਦ ਨਾਲੋਂ ਵੀ ਮੇਰੇ ਮੂੰਹ ਵਿੱਚ ਵੱਧ ਮਿੱਠੇ। ਔਰ ਇੱਕ ਸੌ ਪੰਜ ਵਚਨ ਪੜ੍ਹਦੇ, ਉੱਥੇ ਲਿਖਿਆ, ਤੇਰਾ ਵਚਨ ਮੇਰੇ ਪੈਰਾਂ ਲਈ ਦੀਪਕ ਤੇ ਮੇਰੇ ਰਾਹ ਦਾ ਚਾਨਣ ਹੈ। ਮੇਰੇ ਭਾਈ ਭੈਣੋ, ਇੱਥੇ ਪਰਮੇਸ਼ਰ ਦੇ ਵਚਨ ਦੀਆਂ ਵਿਸ਼ੇਸ਼ਤਾਵਾਂ ਦੱਸੀਆਂ ਨੇ। ਪ੍ਰਭੂ ਦਾ ਦਾਸ ਦਾਊਦ ਕਹਿੰਦਾ ਕਿ ਪ੍ਰਭੂ, ਮੈਨੂੰ ਤੇਰਾ ਵਚਨ ਮੇਰੇ ਤਾਲੂ ਨੂੰ ਤੇਰਾ ਵਚਨ ਸ਼ਹਿਦ ਵਰਗਾ ਲੱਗਦਾ ਆ। ਇੰਨਾ ਪਿਆਰ ਹੈ ਪਰਮੇਸ਼ਰ ਦੇ ਵਚਨ ਨਾਲ ਦਾਊਦ ਦਾ ਵੀ ਦਾਊਦ ਪਰਮੇਸ਼ਰ ਦੇ ਵਚਨ ਤੋਂ ਕੰਨੀ ਨਹੀਂ ਕਤਰਾਉਂਦਾ, ਦਾਊਦ ਪਰਮੇਸ਼ਰ ਦੇ ਵਚਨ ਤੋਂ ਮੂੰਹ ਨਹੀਂ ਫੇਰਦਾ, ਦਾਊਦ ਪਰਮੇਸ਼ਰ ਦੀ ਗੱਲ ਤੋਂ ਸੱਜੇ ਖੱਬੇ ਨਹੀਂ ਮੁੜਦਾ। ਦਾਊਦ ਨੂੰ ਇੰਨਾ ਪਸੰਦ ਹੈ ਜਿੱਦਾਂ ਇੱਕ ਬੱਚੇ ਨੂੰ ਸ਼ਹਿਦ ਪਸੰਦ ਆ, ਇੱਕ ਆਦਮੀ ਨੂੰ ਮਿੱਠੀ ਚੀਜ਼ ਪਸੰਦ ਹੈ, ਐਦਾਂ ਦਾਊਦ ਕਹਿੰਦਾ, ਪ੍ਰਭੂ ਮੈਂ ਤੇਰੇ ਵਚਨ ਨੂੰ ਪਿਆਰ ਕਰਦਾ ਆ, ਇੰਨੀ ਮੁਹੱਬਤ ਹੈ ਤੇਰੇ ਵਚਨ ਦੇ ਨਾਲ। ਇਸ ਜਗ੍ਹਾ ਦੇ ਉੱਤੇ ਦਾਊਦ ਕਹਿੰਦਾ, ਤੇਰਾ ਵਚਨ ਮੇਰੇ ਤਾਲੂ ਨੂੰ ਸ਼ਹਿਦ ਨਾਲੋਂ ਵੀ ਜ਼ਿਆਦਾ ਮਿੱਠਾ ਲੱਗਦਾ ਆ। ਇੱਕ ਸੌ ਪੰਜ ਨੰਬਰ ਆਇਤ ਵਿੱਚ ਕਹਿੰਦਾ, ਤੇਰਾ ਵਚਨ ਮੇਰੇ ਪੈਰਾਂ ਲਈ ਦੀਪਕ ਤੇ ਮੇਰੇ ਰਾਹ ਦਾ ਚਾਨਣ।
ਮੇਰੇ ਭਾਈ ਭੈਣੋ, ਜਿਹੜੇ ਪੰਜਵੇਂ ਨੰਬਰ ਤੇ ਛੇਵੇਂ ਨੰਬਰ ਤੇ ਗੱਲ ਹੋ ਰਹੀ ਹੈ, ਉਹ ਇਹ ਹੈ ਵੀ ਪਰਮੇਸ਼ਰ ਦਾ ਵਚਨ ਸ਼ਹਿਦ ਦੀ ਤਰ੍ਹਾਂ ਆ ਔਰ ਪਰਮੇਸ਼ਰ ਦਾ ਵਚਨ ਸਾਡੇ ਰਾਹਾਂ ਦਾ ਚਾਨਣ ਹੈ। ਪ੍ਰਭੂ ਦਾ ਵਚਨ ਹੀ ਸਾਡੇ ਰਾਹਾਂ ਦੀ ਅਗਵਾਈ ਕਰਦਾ ਆ। ਸਾਨੂੰ ਸਾਰੇ ਰਾਹਾਂ ਵਿੱਚ ਦੱਸਦਾ ਤੇਰਾ ਰਾਹ ਕਿੱਥੇ ਖਰਾਬ ਹੈ, ਤੇਰੇ ਰਾਹ ਵਿੱਚ ਕਿੱਥੇ ਹਨੇਰਾ ਆ, ਤੇਰੇ ਰਾਹ ਵਿੱਚ ਕਿੱਥੇ ਰੁਕਾਵਟ ਖੜੀ ਹੈ। ਜਿਹੜਾ ਇਨਸਾਨ ਵਚਨ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਉਂਦਾ, ਉਹ ਰੂਹਾਨੀ ਤੌਰ ਤੇ ਕਦੀ ਵੀ ਆਪਣੇ ਮਾਰਗ ਵਿੱਚ ਡਿੱਗਦਾ ਨਹੀਂ, ਉਹ ਹਮੇਸ਼ਾ ਸਫਲ ਹੁੰਦਾ ਜਾਵੇਗਾ। ਪਰਮੇਸ਼ਰ ਉਹਨੂੰ ਮੁਬਾਰਕ ਕਰੇਗਾ, ਪਰਮੇਸ਼ਰ ਉਹਦੇ ਸਾਰੇ ਮਨੋਰਥ ਮੁਬਾਰਕ ਕਰੇਗਾ। ਸੋ ਆਓ ਅਸੀਂ ਅਗਲੀ ਗੱਲ ਵੀ ਪਰਮੇਸ਼ਰ ਦੇ ਵਚਨ ਚੋਂ ਪੜ੍ਹ ਦਿੰਨੇ ਆ। ਇੱਕ ਸੌ ਉੱਨੀ ਨੰਬਰ ਜ਼ਬੂਰ, ਉਸ ਦਾ ਇੱਕ ਸੌ ਤੀਹ ਵਚਨ ਆਪਾਂ ਪੜ੍ਹਦੇ ਆਂ ਤੇ ਉੱਥੇ ਧਿਆਨ ਕਰਦੇ ਆਂ। ਤੇਰੇ ਵਚਨਾਂ ਦਾ ਖੋਲਣਾ ਚਾਨਣ ਦਿੰਦਾ ਹੈ, ਉਹ ਸਿੱਧੇ ਸਾਦੇ ਲੋਕਾਂ ਨੂੰ ਸਮਝ ਬਖਸ਼ਦਾ ਆ। ਪਰਮੇਸ਼ਰ ਦਾ ਵਚਨ ਚਾਨਣ ਵੀ ਦਿੰਦਾ ਆ ਤੇ ਸਿੱਧੇ ਸਾਦੇ ਭੋਲੇ ਭਾਲੇ ਲੋਕਾਂ ਨੂੰ ਸਮਝ ਵੀ ਦਿੰਦਾ ਆ। ਇਹ ਪਰਮੇਸ਼ਰ ਦੇ ਵਚਨ ਦੀ ਕੁਆਲਿਟੀ ਹੈ। ਅੱਜ ਪਰਮੇਸ਼ਰ ਦੇ ਵਚਨ ਨੂੰ ਪਿੱਛੇ ਕੀਤਾ ਆ ਤੇ ਇਹਨਾਂ ਚੀਜ਼ਾਂ ਨੂੰ ਅੱਗੇ ਕੀਤਾ। ਬਹੁਤੇ ਲੋਕੀ ਜਾਂਦੇ ਚਰਚ ਵਿੱਚ, ਇਹ ਕਹਿੰਦੇ ਆ ਕਿਤੇ ਪਾਸਟਰ ਸਾਹਿਬ ਮੇਰੇ ਲਈ ਭਵਿੱਖਬਾਣੀ ਕਰਦੇ। ਬਹੁਤੇ ਲੋਕ ਇਹ ਕਹਿੰਦੇ ਆ ਕਿਤੇ ਪਾਦਰੀ ਸਾਹਿਬ ਮੇਰਾ ਨਾਂ ਲੈ ਕੇ ਭਵਿੱਖਬਾਣੀ ਕਰਦੇ ਤੇ ਅੱਜ ਗੱਲ ਬਣ ਜੇ। ਪਰ ਮੇਰੇ ਭਾਈ ਭੈਣੋ, ਇਸ ਜਗ੍ਹਾ ਤੇ ਪ੍ਰਭੂ ਦਾ ਬੰਦਾ ਪਰਮੇਸ਼ਰ ਦੇ ਵਚਨ ਨੂੰ ਸ਼ਹਿਦ ਵਾਂਗੂ ਲੋਚਦਾ ਆ। ਚਰਚ ਵਿੱਚ ਇਹ ਨਹੀਂ ਸੋਚਣਾ ਚਾਹੀਦਾ ਕਿ ਮੇਰੇ ਨਾਂ ਦੀ ਭਵਿੱਖਬਾਣੀ ਹੋਵੇ। ਸਾਨੂੰ ਤੇ ਇਹ ਸੋਚਣਾ ਚਾਹੀਦਾ ਆ ਕਿਤੇ ਕਾਸ਼ ਅੱਜ ਦਾ ਵਚਨ ਮੇਰੇ ਵਾਸਤੇ ਹੋ ਜੇ, ਕਾਸ਼ ਪ੍ਰਭੂ ਦਾ ਵਚਨ ਅੱਜ ਮੇਰੇ ਲਈ ਹੋਵੇ, ਕਾਸ਼ ਪ੍ਰਭੂ ਦਾ ਵਚਨ ਮੇਰੀ ਜ਼ਿੰਦਗੀ ਵਿੱਚ ਲੱਗੇ ਆ ਕੇ, ਕਾਸ਼ ਪ੍ਰਭੂ ਦਾ ਵਚਨ ਮੇਰੇ ਅੰਦਰੋਂ ਕਮੀਆਂ ਖਤਮ ਕਰੇ, ਕਾਸ਼ ਪ੍ਰਭੂ ਦਾ ਵਚਨ ਮੇਰੇ ਵਿੰਗੇ ਟੇਢੀਆਂ ਗੱਲਾਂ ਨੂੰ ਸਿੱਧਾ ਕਰੇ। ਇਹ ਨਹੀਂ ਕਹਿੰਦਾ ਕਿ ਕੋਈ ਵੀ ਮੇਰੇ ਲਈ ਅੱਜ ਦਾ ਵਚਨ ਹੋਵੇ। ਸਾਰੇ ਇਹ ਕਹਿੰਦੇ ਆ ਕਿ ਭਵਿੱਖਬਾਣੀ ਮੇਰੇ ਲਈ ਅੱਜ ਹੋ ਜੇ ਕਿਤੇ। ਮੇਰੇ ਭਾਈ ਭੈਣੋ, ਵਚਨ ਜਿਨ੍ਹਾਂ ਦੀ ਜ਼ਿੰਦਗੀ 'ਚ ਹੈ, ਵਚਨ ਨੇ ਹੀ ਤੁਹਾਡੀ ਜ਼ਿੰਦਗੀ ਨੂੰ ਬਦਲਣਾ ਆ। ਜੇ ਵਚਨ ਨੂੰ ਪਿੱਛੇ ਕਰ ਦਿੱਤਾ, ਇਹ ਚਮਤਕਾਰ, ਮੈਰੀਕਲ, ਮੈਂ ਇਹਨਾਂ ਦੀ ਬੁਰਾਈ ਨਹੀਂ ਕਰਦਾ, ਇਹ ਆਪਣੇ ਆਪ ਹੀ ਹੋਣਾ ਸਾਰਾ ਕੁਝ, ਇਹਦੀ ਲੋੜ ਨਹੀਂ ਹੈ ਵੀ ਸਪੈਸ਼ਲ ਇੱਕ ਹੋਵੇਗਾ। ਜਦੋਂ ਤੁਸੀਂ ਪ੍ਰਭੂ ਵਿੱਚ ਚੱਲ ਪਏ, ਜਦੋਂ ਵਚਨ ਨੂੰ ਮੰਨ ਲਿਆ, ਜਦੋਂ ਵਚਨ ਦੀ ਗੱਲ ਨੂੰ ਸੁਣ ਲਿਆ, ਇਹ ਜਦੋਂ ਪ੍ਰਭੂ ਦੇ ਨਾਲ ਤੁਰ ਪਏ, ਜਿੱਥੇ ਲੋੜ ਹੈ ਪ੍ਰਭੂ ਨੂੰ ਕੰਮ ਕਰਨ ਦੀ, ਉਹਨੇ ਆਪੇ ਹੀ ਕਰ ਦੇਣਾ।
ਉਹਨੂੰ ਪਤਾ ਕਿੱਥੇ ਬਿਮਾਰੀ ਠੀਕ ਕਰਨੀ ਹੈ, ਉਹਨੂੰ ਪਤਾ ਕਿੱਥੇ ਮੈਂ ਕਿਸੇ ਦੀ ਗੱਲ ਨੂੰ ਸਮਝਣਾ ਆ, ਉਹਨੂੰ ਪਤਾ ਕਿੱਥੇ ਕਿਸੇ ਦਾ ਰੋਗ ਦੂਰ ਕਰਨਾ ਆ। ਪ੍ਰਭੂ ਜਾਣਦਾ ਸਾਰਾ ਕੁਝ। ਉਹ ਕਹਿੰਦਾ ਤੁਹਾਡੇ ਮੰਗਣ ਤੋਂ ਪਹਿਲਾਂ ਤੁਹਾਡਾ ਸੁਰਗੀ ਪਿਤਾ ਜਾਣਦਾ ਕਿ ਤੁਹਾਨੂੰ ਕਿਹੜੀਆਂ ਚੀਜ਼ਾਂ ਦੀ ਲੋੜ ਹੈ। ਸਿਰਫ ਉਹਦੇ ਵਚਨ ਦੀ ਪਾਲਣਾ ਕਰੋ ਤੇ ਦੁਨੀਆ ਦੀਆਂ ਸਭ ਚੀਜ਼ਾਂ ਤੁਹਾਡੇ ਪਿੱਛੇ ਪੈ ਕੇ ਮਿਲਣਗੀਆਂ। ਮੇਰੇ ਭਾਈ ਭੈਣੋ, ਪਰਮੇਸ਼ਰ ਦੇ ਵਚਨ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਓ। ਹੋਰ ਵਚਨ ਕੱਢਦੇ ਆਪਾਂ ਯਰਮੀਆ ਨਬੀ ਦੀ ਪੁਸਤਕ, ਮੇਰੇ ਨਾਲ ਬਾਈਬਲ ਖੋਲੋ, ਯਰਮੀਆ ਨਬੀ ਦੀ ਪੁਸਤਕ ਤੇਈ ਅਧਿਆਏ ਉਸ ਦਾ ਉਨੱਤੀ ਵਚਨ ਪੜ੍ਹਦੇ। ਮੇਰੇ ਨਾਲ ਬਾਈਬਲ ਖੋਲੋ, ਯਰਮੀਆ ਦੀ ਪੁਸਤਕ ਤੇਈ ਅਧਿਆਏ ਉਹਦਾ ਉਨੱਤੀ ਵਚਨ ਪਰਮੇਸ਼ਰ ਦੀ ਬਾਣੀ ਵਿੱਚੋਂ ਕੱਢੀਏ ਅਤੇ ਪੜ੍ਹੀਏ। ਕੀ ਮੇਰਾ ਵਚਨ ਅੱਗ ਵਾਂਗੂ ਨਹੀਂ, ਯਹੋਵਾ ਦਾ ਵਾਕ ਹੈ, ਅਤੇ ਵਦਾਨ ਵਾਂਗੂ ਜਿਹੜਾ ਚਟਾਨ ਨੂੰ ਚੂਰ-ਚੂਰ ਕਰ ਸੁੱਟਦਾ ਹੈ। ਇੱਥੇ ਪ੍ਰਭੂ ਦਾ ਬੰਦਾ ਕੀ ਕਹਿੰਦਾ ਆ? ਇੱਥੇ ਪ੍ਰਭੂ ਦਾ ਬੰਦਾ ਕੀ ਕਹਿੰਦਾ ਜੀ? ਇੱਥੇ ਪ੍ਰਭੂ ਦਾ ਬੰਦਾ ਇਹ ਗੱਲ ਕਹਿੰਦਾ ਆ, ਯਰਮੀਆ ਨੂੰ ਪ੍ਰਭੂ ਆਪਣੇ ਬੰਦੇ ਯਰਮੀਆ ਨਾਲ ਗੱਲ ਕਰਦਾ ਆ। ਇੱਥੇ ਕੁਐਸਚਨ ਮਾਰਕ ਲੱਗਾ ਪਿੱਛੇ, ਜਦੋਂ ਧਿਆਨ ਨਾਲ ਬਾਈਬਲ ਨੂੰ ਵੇਖੋ, ਇੱਥੇ ਕਹਿੰਦਾ ਕਿ ਕੀ ਮੇਰਾ ਵਚਨ ਅੱਗ ਵਾਂਗੂ ਨਹੀਂ? ਪ੍ਰਭੂ ਕਹਿੰਦਾ, ਅੱਗੇ ਲਿਖਿਆ ਯਹੋਵਾ ਦਾ ਵਾਕ। ਪ੍ਰਭੂ ਕਹਿ ਰਿਹਾ ਕੀ ਮੇਰਾ ਵਚਨ ਅੱਗ ਵਾਂਗੂ ਨਹੀਂ? ਅੱਗੇ ਕਹਿੰਦਾ ਮੇਰਾ ਵਚਨ ਵਦਾਨ ਵਰਗਾ ਨਹੀਂ ਜਿਹੜਾ ਚਟਾਨ ਨੂੰ ਚੂਰ-ਚੂਰ ਕਰ ਦਿੰਦਾ। ਮੇਰੇ ਭਾਈ ਭੈਣੋ, ਪਰਮੇਸ਼ਰ ਦਾ ਵਚਨ ਵਸਾਉਂਦਾ ਜਿਹੜਾ ਉਹ ਪਾਪ ਤੋਂ ਬਚਿਆ ਰਹਿੰਦਾ, ਜਵਾਨ ਦੀ ਚਾਲ ਨੂੰ ਸਿੱਧਾ ਕਰਦਾ। ਔਰ ਪਰਮੇਸ਼ਰ ਦਾ ਵਚਨ ਦੀਵੇ ਵਰਗਾ ਆ, ਸ਼ੈਤ ਵਰਗਾ ਆ, ਚਾਨਣ ਵਰਗਾ ਆ। ਪਰਮੇਸ਼ਰ ਦਾ ਵਚਨ ਚੰਗਾ ਕਰਦਾ ਆ, ਆਉਣ ਵਾਲੀ ਤਬਾਹੀ ਤੋਂ ਬਚਾਉਂਦਾ ਆ। ਪਰਮੇਸ਼ਰ ਦਾ ਵਚਨ ਭੋਲੇ ਭਾਲੇ ਲੋਕਾਂ ਨੂੰ ਸਮਝ ਦਿੰਦਾ ਆ। ਔਰ ਯਰਮੀਆ ਨਬੀ ਚ ਪ੍ਰਭੂ ਕਹਿੰਦਾ ਮੇਰਾ ਵਚਨ ਅੱਗ ਵਰਗਾ ਆ, ਜਿੱਦਾਂ ਅੱਗ ਸਾਰੀਆਂ ਚੀਜ਼ਾਂ ਨੂੰ ਸਾੜ ਕੇ ਸੁਆਹ ਕਰ ਦਿੰਦੀ, ਐਦਾਂ ਪਰਮੇਸ਼ਰ ਦਾ ਵਚਨ ਸਾਡੀ ਜ਼ਿੰਦਗੀ ਚੋਂ ਹਰੇਕ ਬੁਰਾਈ ਨੂੰ ਤੇ ਹਰੇਕ ਪਾਪ ਨੂੰ ਤੇ ਹਰੇਕ ਬਦਕਾਰੀ ਨੂੰ, ਹਰੇਕ ਤਰ੍ਹਾਂ ਦੇ ਕੁਧਰਮ ਨੂੰ ਅੰਦਰੋਂ ਖਤਮ ਕਰ ਦਿੰਦਾ ਔਰ ਸਾੜ ਕੇ ਸੁਆਹ ਕਰ ਦਿੰਦਾ। ਮੇਰੇ ਭਾਈ ਭੈਣੋ, ਜਿਹੜਾ ਇਨਸਾਨ ਪਰਮੇਸ਼ਰ ਦੇ ਵਚਨ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਉਂਦਾ ਆ, ਪ੍ਰਭੂ ਦਾ ਵਚਨ ਆਪਣੀ ਜ਼ਿੰਦਗੀ ਦੇ ਵਿੱਚ ਰੱਖਦਾ ਆ, ਉਹ ਇਨਸਾਨ ਦੇ ਅੰਦਰੋਂ ਸਾਰਾ ਕੁਧਰਮ ਪਰਮੇਸ਼ਰ ਦਾ ਵਚਨ ਖਤਮ ਕਰ ਦਿੰਦਾ। ਔਰ ਹਥੌੜੇ ਵਰਗਾ, ਜਿੱਦਾਂ ਹਥੌੜਾ ਇੱਕ ਵਦਾਨ ਪੱਥਰ ਤੇ ਵੱਜਦਾ, ਚਟਾਨ ਤੇ ਵੱਜਦਾ ਤੇ ਚਟਾਨ ਨੂੰ ਤੋੜ ਕੇ ਚੂਰ ਚੂਰ ਕਰ ਸੁੱਟਦਾ, ਐਦਾਂ ਪਰਮੇਸ਼ਰ ਦਾ ਵਚਨ ਜਿਹੜਾ ਆ ਮਨੁੱਖ ਦੇ ਅੰਦਰੋਂ ਹਰੇਕ ਪਾਪ, ਬਦਕਾਰੀ, ਕੁਧਰਮ, ਹਰੇਕ ਤਰ੍ਹਾਂ ਦੇ ਗੁਨਾਹ, ਹਰੇਕ ਤਰ੍ਹਾਂ ਦੀਆਂ ਬਦੀਆਂ ਪਰਮੇਸ਼ਰ ਦਾ ਵਚਨ ਖਤਮ ਕਰ ਦਿੰਦਾ। ਔਰ ਇਬਰਾਨੀਆਂ ਦੀ ਪੱਤਰੀ ਦੇ ਵਿੱਚ ਉਹਦਾ ਚਾਰ ਅਧਿਆਏ ਬਾਰਾਂ ਵਚਨ ਦੇ ਵਿੱਚ ਪਰਮੇਸ਼ਰ ਦਾ ਬੰਦਾ ਪੌਲਸ ਲਿਖਦਾ ਆ ਕਿ ਪਰਮੇਸ਼ਰ ਦਾ ਵਚਨ ਜਿਉਂਦਾ, ਗੁਣਕਾਰ ਤੇ ਹਰੇਕ ਦੋ ਧਾਰੀ ਤਲਵਾਰ ਨਾਲੋਂ ਤਿੱਖਾ ਆ, ਜਿਹੜਾ ਜੀਵ, ਆਤਮਾ ਤੇ ਜਾਨ ਔਰ ਸਰੀਰ ਨੂੰ ਵਿੰਨ ਸੁੱਟਦਾ ਆ ਔਰ ਮਨੁੱਖ ਦੇ ਮਨ ਦੇ ਵਿਚਾਰਾਂ ਨੂੰ ਪਰਖਦਾ ਆ। ਮੇਰੇ ਭਾਈ ਭੈਣੋ, ਇਹ ਪਰਮੇਸ਼ਰ ਦਾ ਕਲਾਮ ਜਿਹੜਾ, ਪਰਮੇਸ਼ਰ ਦਾ ਵਚਨ ਜਿਹੜਾ ਆ ਔਰ ਜਿਹੜੀ ਪਰਮੇਸ਼ਰ ਦੀ ਬਾਣੀ ਹੈ, ਇਹ ਪਰਮੇਸ਼ਰ ਦੀ ਬਾਣੀ ਸਾਡੇ ਜੀਵਨ ਵਿੱਚ ਕੰਮ ਕਰਦੀ ਹੈ। ਇਹ ਪਰਮੇਸ਼ਰ ਦਾ ਵਚਨ ਜਿਹੜਾ ਆ, ਇਹ ਬਹੁਤ ਜ਼ਿਆਦਾ ਕੀਮਤੀ ਹੈ। ਇਹਨੂੰ ਆਪਣੇ ਜੀਵਨ ਵਿੱਚ ਵਸਾਉਣ ਦੀ ਲੋੜ ਹੈ। ਇਸ ਵਚਨ ਨੂੰ ਪੜ੍ਹੀਏ, ਸੁਣੀਏ, ਇਸ ਵਚਨ ਤੇ ਆਪਣਾ ਜ਼ਿੰਦਗੀ ਬਣਾਈਏ। ਪ੍ਰਭੂ ਨੇ ਗੱਲ ਦੱਸੀ ਹੈ, ਕਹਿੰਦਾ ਇੱਕ ਨੇ ਇੱਕ ਬੁੱਧਵਾਨ ਸੀ, ਉਹਨੇ ਆਪਣਾ ਘਰ ਚਟਾਨ ਤੇ ਬਣਾਇਆ ਤੇ ਮੂਰਖ ਨੇ ਆਪਣਾ ਘਰ ਰੇਤ ਤੇ ਬਣਾਇਆ। ਜਦੋਂ ਹਨੇਰੀਆਂ ਆਈਆਂ, ਤੂਫਾਨ ਆਏ, ਮੀਂਹ ਆਏ, ਝੱਖੜ ਆਏ, ਸੇਮ ਦੋਨਾਂ ਘਰਾਂ ਤੇ ਸੇਮ ਵਾਪਰੀ। ਔਰ ਜਿਹੜਾ ਬੁੱਧਵਾਨ ਦਾ ਘਰ ਸੀ, ਚਟਾਨ ਤੇ ਬਣਿਆ ਘਰ ਸੀ, ਉਹ ਖੜਿਆ ਰਿਹਾ। ਪਰ ਜਿਹੜਾ ਘਰ ਪਰ ਜਿਹੜਾ ਘਰ ਰੇਤ ਤੇ ਬਣਾਇਆ ਸੀ, ਮੂਰਖ ਨੇ ਬਣਾਇਆ ਸੀ, ਉਹ ਘਰ ਢਹਿ ਪਿਆ। ਇਹ ਬੁੱਧਵਾਨ ਦਾ ਘਰ ਉਹ ਹੈ ਜਿਹੜਾ ਵਚਨ ਤੇ ਖੜਾ ਆ, ਤੇ ਮੂਰਖ ਦਾ ਘਰ ਉਹ ਹੈ ਜਿਹੜਾ ਵਚਨ ਨੂੰ ਛੱਡ ਇੱਧਰ ਉੱਧਰ ਭੱਜਦਾ, ਉਹ ਮੂਰਖ ਦਾ ਘਰ ਹੈ। ਇਹ ਪਰਮੇਸ਼ਰ ਦਾ ਵਚਨ ਵੀ ਦੱਸਦਾ ਆ। ਸਾਨੂੰ ਪਰਮੇਸ਼ਰ ਦੇ ਵਚਨ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਉਣਾ ਚਾਹੀਦਾ ਹੈ। ਪਰਮੇਸ਼ਰ ਇਹਨਾਂ ਵਚਨਾਂ ਨਾਲ ਬਰਕਤ ਦੇਵੇ, ਆਸ਼ੀਸ਼ ਦੇ। ਸਾਰਿਆਂ ਨੂੰ ਜੈ ਮਸੀਹ ਦੀ।